ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਓਜੀ ਚਹਿਲ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ ਦੇ ਉੱਪਰ। ਤੇ ਅੱਜ ਦਾ ਦਿਨ ਬਾਬਿਓ ਬਹੁਤ ਹੀ ਖਾਸ ਤੇ ਅਹਿਮ ਦਿਨ ਆ ਸਾਰੀ ਹੀ ਨਾਨਕ ਨਾਮ ਲੇਵਾ ਸਿੱਖ ਸੰਗਤ ਵਾਸਤੇ, ਕਿਉਂਕਿ ਅੱਜ ਦੇ ਦਿਨ ਸਾਡੇ 10ਵੇਂ ਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਪ੍ਰਕਾਸ਼ ਪੁਰਬ ਦਿਹਾੜਾ। ਸੋ ਸਾਰੀ ਹੀ ਸਿੱਖ ਸੰਗਤ ਨੂੰ ਮੇਰੇ ਵੱਲੋਂ ਲੱਖ ਲੱਖ ਵਧਾਈਆਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਤੇ। ਮਹਾਰਾਜ ਸਭ ਦੇ ਸਿਰ ਤੇ ਹੱਥ ਰੱਖੋ, ਦੇਸਾਂ ਵਿਦੇਸਾਂ ਦੇ ਵਿੱਚ ਵੀਰ ਜਿੰਨੇ ਰਹਿੰਦੇ ਆ ਸਾਰਿਆਂ ਦੀਆਂ ਮਨੋਕਾਮਨਾ ਪੂਰੀਆਂ ਕਰਨ। ਬਾਕੀ ਕਰਦੇ ਹਾਂ ਸ਼ੁਰੂਆਤ, ਗੱਡੀ ਸਟਾਰਟ ਕਰ ਲਈਏ, ਫੇਰ ਸੁਣਾਉਣੇ ਆ ਅੱਗੇ ਦੀ ਕਹਾਣੀ। ਹਾਂਜੀ ਬਾਬਿਓ, ਐਦਾਂ ਲਾਈਨਾਂ ਲੱਗਦੀਆਂ ਉਸਤਾਦ ਰੋਡਾਂ ਦੇ ਉੱਪਰ, ਐਦਾਂ ਲਾਈਨਾਂ ਲੱਗਦੀਆਂ ਨੇ। ਉਹ ਆਰਮੀ ਬਾਬਿਓ, ਇੱਥੇ ਸਾਡੇ ਨਾ ਕੈਂਪ ਦੇ ਲਵੇ ਆਰਮੀ ਦਾ ਉਹ ਬਣਿਆ ਹੋਇਆ ਬੇਸ ਜਿਹਾ ਨਾ, ਇਹ ਆਉਂਦੇ ਆ ਸਵੇਰੇ ਸਵੇਰੇ ਡਿਊਟੀ ਤੇ ਪੂਰਾ ਜਾਮ ਲਵਾ ਦਿੰਦੇ ਆ ਉਸਤਾਦ ਜੀ, ਉਹ ਪਿੱਛੇ ਤੱਕ ਜਾਮ ਹੀ ਜਾਮ ਲਵਾ ਦਿੰਦੇ ਆ, ਕਿਉਂਕਿ ਇਹ ਦੇਖਦੇ ਨਹੀਂ ਹੈਗੇ, ਇਹ ਪੂਰੇ ਪੂਰੇ ਟਾਈਮ ਤੇ ਆਉਂਦੇ ਆ। ਇਹ ਨਾ ਇੱਕ ਮਿੰਟ ਇੱਧਰ ਕਰਦੇ ਆ, ਨਾ ਇੱਕ ਮਿੰਟ ਉੱਧਰ ਕਰਦੇ ਆ, ਪੂਰੇ ਟਾਈਮ ਤੇ ਇਹਨਾਂ ਨੇ ਡਿਊਟੀ ਆਉਣਾ ਹੁੰਦਾ ਗਾ। ਫਿਰ ਇਹਨਾਂ ਨੇ ਨਹੀਂ ਦੇਖਣਾ ਮੂਹਰੇ ਗੱਡੀ ਕੋਈ ਵੀ, ਬਸ ਧੱਕ ਦੇਣੀ ਆ ਸਿੱਧੀ ਹੋਈ। ਇਸ ਕਰਕੇ ਫਿਰ ਸਾਡੇ ਵਰਗੇ ਵਿਚਾਰੇ ਗਰੀਬ ਬੰਦੇ ਉਹਦੀ ਆਦਤ, ਫਿਰ ਉਹਨਾਂ ਨੂੰ ਖੜਨਾ ਪੈਂਦਾ ਬਾਬੇ। ਹੁਣ ਉਹ ਦੇਖੋ ਜਾਮ ਕਿੱਥੇ ਤੱਕ ਆ, ਉਹ ਸਾਹਮਣੇ ਰਾਉਂਡ ਬੋਰਡ ਆ, ਉੱਥੋਂ ਹੌਲੀ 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 ਜਿਵੇਂ ਜਿਵੇਂ ਗੱਡੀ ਨੂੰ ਕਿਸੇ ਨੂੰ ਮੌਕਾ ਜਾਂ ਦਾਅ ਜਾਂ ਲੱਗਦਾ, ਹੌਲੀ ਹੌਲੀ ਫਿਰ ਕੱਢਣੀ ਪੈਂਦੀ ਆ ਉੱਥੋਂ ਗੱਡੀ। ਸੋ ਬਹੁਤ ਮੁਸੀਬਤਾਂ ਨੇ ਬਾਬਿਓ, ਬਹੁਤ ਹੀ ਔਖੀ ਹੈ ਡਰਾਈਵਰੀ। ਜਿਵੇਂ ਸੁਰਿੰਦਰ ਸਿੰਦੇ ਦਾ ਗਾਣਾ ਆਇਆ ਸੀਗਾ, ਪੈਂਦੇ ਸੱਪ ਦੀ ਸਿਰੀ ਤੋਂ ਨੋਟ ਚੱਕਣੇ ਨਹੀਂ ਔਖੀ ਆ ਡਰਾਈਵਰੀ ਬਿੱਲੋ। ਸੋ ਮਿੱਤਰ ਪਿਆਰਿਓ, ਇੰਨੀ ਔਖੀ ਆ ਡਰਾਈਵਰੀ। ਐਵੇਂ ਨਾ ਸੋਚਿਆ ਕਰੋ ਵੀ ਕੋਈ ਕੰਮ ਈਜੀ ਆ, ਸਾਰੇ ਕੰਮ ਹੀ ਔਖੇ ਆ। ਲਾ ਲਓ ਹਿਸਾਬ ਵੀ ਸਵੇਰ ਦੇ ਉੱਠੇ ਹੋਏ ਆ 3 ਵਜੇ ਦੇ, ਸਵੇਰ ਤੋਂ ਸਟਰਗਲ ਚਾਲੂ ਆ। ਹਰ ਇੱਕ ਬੰਦਾ ਆਪਦੀ ਜ਼ਿੰਦਗੀ ਦੇ ਵਿੱਚ ਸਟਰਗਲ ਕਰਦਾ, ਕੋਈ ਬੰਦਾ ਇਹੋ ਜਿਹਾ ਨਹੀਂ ਵੀ ਜਿਹੜਾ ਸਟਰਗਲ ਨਾ ਕਰਦਾ ਹੋਵੇ। ਸੋ ਆਪਦੀ ਸਟਰਗਲ ਕਿਸੇ ਨੂੰ ਦੱਸਣੀ ਕੋਈ ਵੱਡੀ ਇਹ 'ਚ ਕੋਈ ਮਹਾਨਤਾ ਵਾਲੀ ਗੱਲ ਨਹੀਂ ਹੈਗੀ, ਕਿਉਂਕਿ ਹਰੇਕ ਬੰਦਾ ਸਟਰਗਲ ਕਰਦਾ ਆਪਦੇ ਲਈ, ਆਪਦੇ ਪਰਿਵਾਰ ਲਈ, ਪੈਸੇ ਕਮਾਉਣ ਲਈ ਕਰਦਾ, ਕਿਸੇ ਲਈ ਕੋਈ ਸਟਰਗਲ ਨਹੀਂ ਕਰਦਾ। ਜਿਵੇਂ ਆਪਾਂ ਕਹਿ ਦਈਏ, ਜੇ ਕੋਈ ਕਹੇ ਵੀ ਮੈਂ ਲੋਕਾਂ ਲਈ ਸਟਰਗਲ ਕਰਦਾ ਜੀ, ਐਂ ਕਰਦਾ, ਉਹ ਕਰਦਾ, ਸਭ ਸਾਲੇ ਫੇਕ ਆ, ਐਵੇਂ ਝੂਠ ਮਾਰਦੇ ਆ ਭੈਣ ਚੋ। ਪੈਸੇ ਬਣਾਉਣ ਦੇ ਮਾਰੇ ਲੋਕ ਬਹੁਤ ਕੁਝ ਕਰਦੇ ਆ ਬਾਬਿਓ।
ਸੋ ਐਵੇਂ ਗੱਲਾਂ 'ਚ ਨਾ ਆਇਆ ਕਰੋ। ਹਰੇਕ ਬੰਦੇ ਦੀ ਜ਼ਿੰਦਗੀ ਦੇ ਸਟਰਗਲ ਆ। ਤੁਸੀਂ ਸਵੇਰੇ ਉੱਠੋਗੇ, ਤੁਹਾਡੀ ਜ਼ਿੰਦਗੀ ਦੇ ਵਿੱਚ ਸਟਰਗਲ ਸ਼ੁਰੂ ਆ। ਬਸ ਜਦੋਂ ਸਵੇਰ ਚੜ੍ਹਦੀ ਆ, ਲੈ ਕੇ ਬਾਬੇ ਦਾ ਨਾਂ, ਅਰਦਾਸ ਬੇਨਤੀ ਕਰਕੇ ਮਹਾਰਾਜ ਦੇ ਚਰਨਾਂ ਵਿੱਚ ਕੋਈ ਕੰਮ ਮਿਲਦਾ, ਕੰਮ ਕੋਈ ਵੱਡਾ ਛੋਟਾ ਨਹੀਂ ਹੁੰਦਾ ਬਾਬਿਓ, ਕੋਈ ਕੰਮ ਵੱਡਾ ਛੋਟਾ ਨਹੀਂ, ਸਾਰੇ ਕੰਮ ਸੇਮ ਆ। ਬਸ ਤੁਸੀਂ ਕੰਮ ਨੂੰ ਐਂ ਪੈਣਾ ਜਿਵੇਂ ਕੋਈ ਭੁੱਖਾ ਸ਼ੇਰ ਸ਼ਿਕਾਰ ਨੂੰ ਪੈਂਦਾ। ਜਦੋਂ ਤੁਸੀਂ ਇਹ ਚੀਜ਼ ਸਮਝ ਗਏ ਤਾਂ ਕਦੇ ਵੀ ਘਰ ਦੇ ਵਿੱਚ ਕੋਈ ਗਰੀਬੀ ਨਹੀਂ ਰਹੂਗੀ। ਮਾਈਂਡ ਦੇ ਵਿੱਚ ਸਭ ਤੋਂ ਪਹਿਲਾਂ ਮਾਈਂਡ ਦੀ ਜਿਹੜੀ ਗਰੀਬੀ ਆ ਉਹ ਕੱਢੋ ਦਿਮਾਗਾਂ ਦੇ ਵਿੱਚੋਂ। ਜਿਹੜੀ ਸਰੀਰ ਦੀ ਤੇ ਤਨ ਦੀ ਗਰੀਬੀ ਹੁੰਦੀ ਆ ਬੰਦਾ ਦੂਰ ਕਰ ਲੈਂਦਾ, ਜਿਹੜੀ ਦਿਮਾਗ ਦੀ ਗਰੀਬੀ ਹੁੰਦੀ ਆ ਨਾ, ਮਾਈਂਡ ਦੀ, ਕਿਉਂਕਿ ਮਾਈਂਡ ਗੇਮ ਆ ਸਾਰੀ, ਇਹ ਗਰੀਬੀ ਕੱਢਣੀ ਬਹੁਤ ਔਖੀ ਆ। ਜਿੱਦਣ ਇਹ ਗਰੀਬੀ ਨਿਕਲ ਗਈ, ਤਨ ਵਾਲੀ ਤਾਂ ਘਰ ਵਾਲੀ ਤਾਂ ਊਈਂ ਨਿਕਲ ਜਾਂਦੀ ਆ। ਬਾਕੀ ਗੱਲਾਂ ਬਾਤਾਂ ਕਮੈਂਟ ਕਰਕੇ ਦੱਸਿਆ ਕਰੋ ਵੀ ਕਿਵੇਂ ਲੱਗਦੀਆਂ, ਫਿਰ ਆਪਾਂ ਉਹੋ ਜਿਹੀ ਗੱਲ ਕਰਿਆ ਕਰਾਂਗੇ ਯਾਰ। ਮਾੜਾ ਮੋਟਾ ਦੱਸਿਆ ਕਰੋ, ਨਵਾਂ ਨਵਾਂ ਕੰਮ ਆ ਤੁਹਾਨੂੰ ਪਤਾ, ਫਿਰ ਆਪਾਂ ਹੁਣ ਹਜੇ ਪਤਾ ਜਿਹਾ ਨਹੀਂ ਲੱਗ ਰਿਹਾ ਕੁਛ। ਬਾਕੀ ਯਾਰ ਤੁਸੀਂ ਬਾਈ ਸ਼ੇਅਰ ਵੀ ਕਰਿਆ ਕਰੋ ਯਾਰ, ਫੋਲੋ ਫੂਲੋ ਕਰਿਆ ਕਰੋ ਉਸਤਾਦ। ਹੋਰ ਯਾਰ ਫੋਲੋ ਫੂਲੋ ਕਰਿਆ ਕਰੋ ਮੇਰਾ ਵੀਰ, ਤੇ ਲਿਆਉਂਦੇ ਰਹਾਂਗੇ, ਬਲੌਗ ਆਉਂਦੇ ਰਹਿਣਗੇ, ਸਿੱਟਦੇ ਰਹਾਂਗੇ। ਹੁਣ ਟੈਨਸ਼ਨ ਨਾ ਲਓ, ਚੱਕੀ ਰੱਖਣਾ ਕੰਮ ਆਪਾਂ। ਬਾਕੀ ਹੋਰ ਸੁਣਾਓ ਗੱਲਾਂ ਬਾਤਾਂ।